ਐਵੇਂ ਹੀ ਹੈ ਭੈਣੇ, ਇੱਥੇ ਜੇ ਗੱਲ ਰੁਕੀ ਹੈ, ਇੱਥੇ ਜੇ ਖੜੀ ਹੈ। ਤੂੰ ਘਬਰਾਉਣਾ ਨਹੀਂ, ਡਰਨਾ ਨਹੀਂ ਕਿਸੇ ਗੱਲੋਂ। ਤੈਨੂੰ ਮੈਂ ਦੋ ਕੰਮ ਦੱਸਦਾ, ਉਹ ਕਰਨਾ ਆ ਜਾ ਕੇ। ਖੜ ਜਾ। ਜੋਤਾਂ ਲਾਈ ਜਾਂਦੀਆਂ ਭੈਣੇ, ਸਾਰੀਆਂ ਹੀ ਬੰਦ ਕਰਦੀ ਜਾ, ਇੱਕ ਵੀ ਨਹੀਂ ਲਾਉਣੀ। ਖੜਾ ਹੈ, ਦਾਰੂ ਵੀ ਪੀ ਜਾਂਦਾ, ਹਨਾ, ਜੋ ਕੁਝ ਵੀ ਕਰੀ ਜਾਂਦਾ। ਇਹ 11 ਦਿਨਾਂ ਦੇ ਵਿੱਚ ਮਾਲਕ ਦੀ ਕਿਰਪਾ ਨਾਲ ਟਿਕਾਣੇ ਸਿਰ ਆ ਜਾਊ। ਸਮਝਦੇ? ਜਦੋਂ ਤੈਨੂੰ ਲੱਗ ਜੇ ਵੀ ਹਾਂ ਅਸੀਂ ਤੰਦਰੁਸਤ ਹਾਂ, ਠੀਕ ਹੈ, ਠੀਕ ਹੈ ਭੈਣ ਮੇਰੀਏ, ਚੰਗੇ ਭਲੇ ਆ ਹੋ ਗਏ ਆ, ਉਦੋਂ ਤੁਹਾਨੂੰ ਸਿੱਧਾ ਰਾਹ ਦੱਸ ਦਾਂਗੇ। ਉਦੋਂ ਆਪਦੀ ਜੋਤ ਬੱਤੀ ਜੋ ਤੁਹਾਡਾ ਦਾਦਾ ਕਰਦਾ ਆਇਆ ਉਹਨੂੰ ਸਿੰਪਲ ਸਧਾਰਨੀ ਕਰ ਲਓ। ਐਵੇਂ ਨਹੀਂ ਪੰਗਾ ਲੈਣਾ ਵੀ ਇਹੀ ਗੱਦੀਆਂ ਵਾਲੇ ਬਣ ਗਏ, ਨਹੀਂ ਕੋਈ ਲੋੜ। ਸਮਝਦੇ ਹੋ ਭੈਣੇ ਮੇਰੀ ਗੱਲ ਨੂੰ? ਪਰ ਇਹ ਗੱਲ ਸੱਚ ਹੈ, ਜਿਵੇਂ ਜਿਵੇਂ ਜੋਤਾਂ ਲਾਏਂਗੀ ਓਨੇ ਓਨੇ ਦੁਖੀ ਜ਼ਿਆਦੇ ਹੋਏਂਗੀ ਭੈਣੇ। ਹਾਂ, ਇੱਕ ਵਾਰੀ ਬੰਦ ਕਰ ਦੇ, ਇੱਕ ਵਾਰੀ ਜਾ ਗੁਰੂ ਘਰ ਜਾਇਆ ਕਰ, ਸਵੇਰੇ ਆਪਦਾ ਮੱਥਾ ਟੇਕਿਆ ਮਾਲਕ ਨੂੰ ਤੇ 2 ਮਿੰਟ ਉੱਥੇ ਆਪਦਾ ਪਾਠ ਸੁਣਿਆ ਤੇ ਆ ਗਈ। ਜਿੰਨਾ ਮਨ ਲੱਗ ਗਿਆ ਨਾ ਭੈਣੇ, ਓਨੀ ਘਰੇ ਬਰਕਤ ਖੜੀ ਹੋ ਜੂਗੀ।
ਧੰਨ।
ਨਾ ਹੋਵੇ ਇੰਨੀ ਸੰਗਤ ਸੁਣਦੀ ਹੈ, ਤੇਰੀ ਜੁੱਤੀ ਮੇਰਾ।
ਧੰਨ।
ਲੈ ਮੈਂ ਵਾਅਦਾ ਕਰਦਾ, ਆਪਾਂ ਇਹ ਨਹੀਂ ਕਹਿੰਦੇਗੇ ਵੀ ਆਪਾਂ ਜਾਣਬੁੱਝ ਕੇ ਕਹਿਣੇ ਆ, ਨਹੀਂ, ਮੈਂ ਸੱਚ ਕਹਿਣਾ ਤੈਨੂੰ ਭੈਣੇ, ਕਿਉਂਕਿ ਜਿਹੜਾ ਤੇਰਾ ਦਾਦਾ ਸਹੁਰਾ ਸੀ ਨਾ, ਜਿਹੜਾ ਤੇਰਾ ਦਾਦਾ ਸਹੁਰਾ ਸੀ, ਸੀਗੇ ਨਾ?
ਤਾੜੀ ਮਾਰ।
ਤਾੜੀ ਮਾਰ ਮੇਰੇ ਗੁਰੂ।
ਧੰਨ।
ਕਹਿਓ।
1 2 3 4 ਚੱਕ।
ਇਹ ਆ ਜਿਹੜਾ ਮੁੱਢ ਹੈ, ਇਹਨੂੰ ਖੁਸ਼ ਕਰ ਤੇ ਤੇਰਾ ਸਾਰਾ ਹੀ ਭਲਾ ਹੋ ਜਾਊ। ਤੇਰੇ ਜਿਹੜਾ ਦਾਦਾ ਸਹੁਰੇ ਸੀ ਨਾ, ਉਹਦਾ ਨੇਮ ਸੀ ਭੈਣੇ। ਅੱਛਾ, ਹੁਣ ਤੇਰੇ ਸਹੁਰੇ ਨੇ ਪੰਗਾ ਤਾਂ ਲੈ ਲਿਆ ਕਸੂਤਾ। ਹਾਂ, ਕੀ ਲੋੜ ਆ ਕਿਸੇ ਦਾ ਸੁਲਾ ਕੱਢਣ ਦੀ? ਤੇਰੇ ਕੋਲੇ ਆਪਦੇ ਜਦੋਂ ਸੇਵਾ ਹੈਗੀ ਬੁੜੇ ਦੀ, ਉਹਨੂੰ ਮੰਨ ਲਾ। ਮੰਨਣ ਵਾਲੇ ਨੂੰ ਤਾਂ ਮੰਨਿਆ ਨਹੀਂ, ਹੋਰ ਹੀ ਭਈਏ ਟਿੱਕੀ ਫਿਰਦਾ। ਭਈਏ ਤਾਂ ਪੰਜਾਬ ਚੋਂ ਅੱਗੇ ਕੱਢਦੇ ਫਿਰਦੇ ਆ ਸਾਡੇ ਵਾਲੇ। ਕਹਿਓ ਸਾਰਾ।
1 2 3 4 ਚੱਕ। ਆਓ ਸਾਡੇ ਚਾਸਰੇ ਪੈਰਾਂ ਚ ਲਤਾੜ ਕੇ ਕੋਲੋਂ ਦੀ ਲੰਘੇ ਬਿਨਾਂ ਬੋਲ ਕੇ। ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ। ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ। ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ।
ਸ਼ੁਰੂ ਤੋਂ ਲੈ ਕੇ ਐਂਡ ਤੱਕ ਗੱਲ ਆ ਗਈ ਭੈਣੇ, ਜਿੱਥੋਂ ਚੱਲੀ ਉੱਥੇ ਹੀ ਖਤਮ ਕਰਤੀ ਹੈ ਨਾ। ਐ ਨਾ ਕਿ ਕਿਤੇ ਬਾਬਾ ਐਵੇਂ ਹੀ ਮੈਨੂੰ ਕਿਤੇ ਹੋਰ ਫਸਾ ਦੇ। ਤੂੰ ਸੱਚੀ ਗੱਲ ਕਹਿਣਾ ਬੰਦ ਕਰ ਦੀ, ਫਾਇਦਾ ਕੋਈ ਨਹੀਂਗਾ। ਸਮਝਦੇ? ਡਰਨ ਡਰਾਉਣ ਵਾਲੀ ਗੱਲ ਕੋਈ ਨਹੀਂ। ਇੱਕ ਕੰਮ ਹੋਰ ਦੱਸੂ, ਉਹ ਵੀ ਕਰਨਾ। ਕੀ ਕਰਨਾ? 2.25 ਮੀਟਰ ਭਗਮਾ ਲੈ ਲੈਣਾ, 2.25 ਮੀਟਰ। ਭਾਵੇਂ ਸਵੇਰੇ ਹੀ ਜਾ ਕੇ ਆਪਦੇ ਮੱਥੇ ਨਾਲ ਲਾ ਕੇ ਘਰੇ ਰੱਖਦੀ ਸੁੱਚੀ ਜਗ੍ਹਾ ਤੇ, ਲੋੜ ਨਹੀਂ ਚਿਰਾਗਾਂ 'ਚ ਰੱਖਣ ਦੀ ਵੀ, ਹਨਾ? ਜਦੋਂ ਪੀਰ ਬਦਨਾਮ ਹੋਈ ਜਾਂਦਾ, ਹੁਣ ਤੁਸੀਂ ਤਾਂ ਆਪਦੇ ਮੂੰਹ ਇਹੀ ਗੱਲ ਕਹਿੰਦੇ ਵੀ ਅਸੀਂ ਪੀਰ ਵੀ ਮੰਨੀ ਜਾਂਦੇ, ਦੁਖੀ ਫੇਰ ਵੀ ਆ, ਤੇ ਬਦਨਾਮ ਤਾਂ ਪੀਰ ਹੀ ਹੋਇਆ ਨਾ। ਫਿਰ ਆਪਾਂ ਬਦਨਾਮੀ ਕਾਹਤੋਂ ਕਰਨੀ, ਹਨਾ? ਤੂੰ ਜਾ ਕੇ 2.25 ਮੀਟਰ ਭਗਮਾ ਰੱਖਦੀ ਭੈਣੇ, ਤੈਨੂੰ ਦੱਸਿਆ ਜਿਵੇਂ ਤੈਨੂੰ ਕਿਹਾ ਮੈਂ ਉਵੇਂ ਕਰਦੀ, ਠੀਕ ਹੈ? ਫਿਰ 21 ਦਿਨਾਂ ਚ ਦੱਸੀ ਤੇਰੇ ਘਰ ਦਾ ਰੰਗ ਬਦਲਦਾ ਕਿ ਨਹੀਂ ਬਦਲਦਾ, ਠੀਕ ਹੈ? ਭਾਵੇਂ ਇੰਨੀ ਸੰਗਤ ਸੁਣਦੀ, ਮੈਂ ਜ਼ਿੰਮੇਵਾਰੀ ਲੈਣੀ। ਜੇ ਕੋਈ ਵਾਲ ਵਿੰਗਾ ਵੀ ਹੋ ਜੇ, ਬੱਚਾ ਬੱਚੀ ਬਾਈ ਕੁਛ ਕਿਸੇ ਦਾ ਕੁਛ ਨਹੀਂ ਹੁੰਦਾ। ਹਾਂ, ਜਿਹੜਾ ਬੁੜੇ ਨੇ ਭਈਆ ਫੜ ਰੱਖਿਆ ਉਹਨੂੰ ਤਾਂ ਲਾਉਣਾ ਪਊਗਾ ਬਈ। ਐ ਆ ਕਣੀ ਵੀ ਹੈਂ। ਹਾਂ ਭੈਣੇ। ਅੱਛਾ, ਫਿਰ ਭਲਾ ਹੋ ਗਿਆ ਭੈਣੇ। ਹੈ ਹੁਣ ਸੱਜਤ ਪੀਰ ਨਹੀਂ ਗਏ। ਅੱਛਾ, ਹੁਣ ਤੇਰਾ ਦਾਦਾ ਸਹੁਰਾ ਮੁਰਗਾ ਦਿੰਦਾ ਸੀ, ਅਦੀਆ ਦਿੰਦਾ ਸੀ, ਸਾਰਾ ਕੁਝ ਦਿੰਦਾ ਸੀ, ਹਨਾ? ਇਹ ਰੌਲਾ ਕੁਰੜੀਏ ਦਾ ਹੈ, ਸੱਜਤ ਪੀਰ ਦਾ ਨਹੀਂ ਕਰ।
ਹੈ ਨਹੀਂ, ਐਵੇਂ ਨਹੀਂ ਅਫਵਾਹ ਮਾਰਨੀ ਮੈਂ, ਐਵੇਂ ਮੈਂ ਤੈਨੂੰ ਡਾਵਾਂ ਡੋਲ ਕਰਦਾ ਭੈਣੇ ਵੀ ਜਗ੍ਹਾ ਹੈ, ਮੈਂ ਨਹੀਂ ਕਹਿੰਦਾ, ਜਿਹਨੇ ਕਿਹਾ ਉਹਨੂੰ ਕਹਦੇ ਕੱਢ ਦੇ ਆ ਕੇ ਆ ਜਾ। ਸਹੀ ਹੈ ਵੀ ਮੈਂ ਝੂਠਾ ਲਾਰਾ ਨਹੀਂ ਲਾਉਂਦਾ ਭੈਣੇ, ਮੈਂ ਤੈਨੂੰ ਕਹਿੰਦਾ ਵੀ ਜਗ੍ਹਾ ਹੈਗੀ ਹੈ, ਤੂੰ ਉੱਥੇ ਉਹੀ ਮੰਨੀ ਜਾਵੇਂ, ਤੂੰ ਹੋਰ ਦੁਖੀ ਹੋ ਜੇ। ਨਹੀਂ, ਜੋ ਚੀਜ਼ ਹੈ ਉਹ ਹੈ, ਜੋ ਨਹੀਂ ਉਹ ਕਦੇ ਵੀ ਨਹੀਂ। ਜਿਹੜਾ ਮੈਂ ਤੈਨੂੰ ਮਗਰਲਾ ਰੌਲਾ ਬਾਈ ਨੂੰ ਦੱਸਤਾ, ਕੁਛ ਜ਼ਿਆਦੇ ਹੈਵੀ ਉਹ ਹੋ ਗਿਆ, ਪਿੱਛੇ ਦਾ ਰੌਲਾ। ਸਮਝਦੇ ਹੋ ਗੱਲ ਕਿੱਥੇ ਗਈ ਹੈ? ਕੁਛ ਇਹ ਕਹਾਣੀ ਖਰਾਬ ਕਰ ਗਈ, ਕੁਛ ਉਹ ਮੱਚਿਆ ਮਰਦ ਖਰਾਬ ਕਰ ਗਿਆ। ਸਮਝਦੇ ਹੋ? ਤੁਹਾਡੇ ਘਰ ਤੋਂ 2 ਮਰਬੇ ਦੂਰੀ ਤੇ ਇਹ ਕੰਮ ਹੋਇਆ ਵੀ ਸੀ ਜਿਹੜਾ ਮੱਚਣ ਵਾਲਾ। ਸਮਝਦੇ ਹੋ? ਹੁਣ ਮੈਂ ਬਾਹਲਾ ਹੀ ਬੋਲ ਕੇ ਨਹੀਂ ਦੱਸਣਾ ਕੀ ਹੋਇਆ ਸੀ ਕੀ ਨਹੀਂ, ਆਪਾਂ ਕੀ ਲੈਣਾ, ਆਪਾਂ ਭਲੇ ਦਾ ਹੀ ਮਤਲਬ। ਠੀਕ ਹੈ, ਉਹ ਸੰਤਾਂ ਦਾ ਜਿਹੜਾ ਵਚਨ ਸੀ ਉਹਨੂੰ ਪੂਰਾ ਕਰ ਲੋ, ਬੇੜਾ ਪਾਰ ਹੋ ਜਾਊਗਾ। ਜੁੱਤਾ ਜਾਤਾ ਬਾਅਦ ਚ ਲਾਈਆਂ ਆਪਦੀਆਂ, ਪਹਿਲਾਂ ਭਲਾ ਖੱਟ ਭੈਣੇ। ਅੱਛਾ, ਤੂੰ ਤਾਂ ਜਾ ਕੇ ਆਪਦੇ ਤਰੀਕੇ ਨਾਲ ਜੋਤ ਲਾਤੀ। ਸਮਝਦੀ ਭੈਣ ਮੇਰੀ? ਇਹਨਾਂ ਨੂੰ ਬੰਦ ਕਰ। ਜੇ ਭਲਾ ਖੱਟਣਾ ਸੱਚ ਜਾਣੀ, ਮੈਂ ਬਾਬੇ ਦੀ ਕਚਹਿਰੀ 'ਚ ਖੜਾ ਗੱਲ ਕਰ ਰਿਹਾ, ਇਹਨੂੰ ਬੰਦ ਕਰਦੀ ਕਰੀ ਗੁਰੂ ਘਰ ਜਾਇਆ ਕਰ, 21 ਦਿਨ ਜਾਏਂਗੀ, ਮਾਲਕ ਤੈਨੂੰ ਫਾਇਦਾ ਦੇਊਗਾ। ਠੀਕ ਹੈ, ਰਿਜ਼ਲਟ ਮਿਲੂਗਾ, ਜਮਾ ਤੰਦਰੁਸਤ ਹੋ ਜਾਊਗੇ। ਬਾਕੀ ਗੱਲ ਮੈਂ ਸਵੇਰੇ ਦੱਸ ਕੇ ਟੇਕ ਕੇ ਮੱਥਾ ਬਹਿ ਜਾ ਭੈਣੇ। ਗਾਉਣ ਵਾਲੇ ਵੀਰ ਨੂੰ 100 ਰੁਪਏ ਮੱਥਾ ਟੇਕ। ਕੀ?